ਚਾਰ ਸੌ ਛਿਆਨਵੇਂ ਸਾਲ ਬਾਅਦ ਭਗਵਾਨ ਸ਼੍ਰੀ ਰਾਮਚੰਦਰ ਜੀ ਆਪਣੇ ਘਰ ਅਯੋਧਿਆ ਵਿਖੇ ਨਵੇਂ ਬਣੇ ਮੰਦਰ ਵਿੱਚ ਵਿਰਾਜਮਾਨ ਹੋਣਗੇ, ਜਿਸ ਲਈ ਬਾਈ ਜਨਵਰੀ ਨੂੰ ਅਯੋਧਿਆ ਵਿਖੇ ਇੱਕ ਵੱਡਾ ਸਮਾਗਮ ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਮੰਦਰ ਨੂੰ ਬਣਾਉਣ ਵਿੱਚ ਜਿੱਥੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਅਹਿਮ ਯੋਗਦਾਨ ਹੈ, ਉੱਥੇ ਹੀ ਪੂਰੇ ਦੇਸ਼ ਦੇ ਸ਼੍ਰੀ ਰਾਮ ਭਗਤਾਂ ਦਾ ਵੀ ਪੂਰਨ ਯੋਗਦਾਨ ਹੈ। ਇਸ ਸੰਬੰਧੀ ਦੇਸ਼ ਭਰ ਵਿੱਚ ਇੱਕ ਜਨਵਰੀ ਤੋਂ ਪੰਦਰਾਂ ਜਨਵਰੀ ਤੱਕ ਅਯੋਧਿਆ ਦੇ ਕਰਵਾਏ ਜਾ ਰਹੇ ਸਮਾਗਮ ਵਿੱਚ ਹਿੱਸਾ ਲੈਣ ਲਈ ਸ਼ਰਧਾਲੂਆਂ ਨੂੰ ਘਰ ਘਰ ਜਾ ਕੇ ਅਕਸ਼ਿਤ ਦੇ ਕੇ ਸੱਦਾ ਪੱਤਰ ਦਿੱਤਾ ਜਾ ਰਿਹਾ ਹੈ। ਇਸ ਸੰਬੰਧੀ ਫਗਵਾੜਾ ਵਿਖੇ ਅਯੋਧਿਆ ਤੋਂ ਪਹੁੰਚੇ ਅਕਸ਼ਿਤ ਨੂੰ ਤ੍ਰਿਵੇਣੀ ਮੰਦਰ ਤੋਂ ਕਲਸ਼ ਯਾਤਰਾ ਦੇ ਰੂਪ ਵਿੱਚ ਪ੍ਰਾਚੀਨ ਸ਼ਿਵ ਮੰਦਰ ਟੋਪੇਵਾਲਾ ਵਿਖੇ ਲਿਆਂਦਾ ਗਿਆ। ਇਸ ਮੌਕੇ ਜਿੱਥੇ ਸ਼ਰਧਾਲੂਆਂ ਵੱਲੋਂ ਕੀਰਤਨ ਕੀਤਾ ਗਿਆ, ਉੱਥੇ ਹੀ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਇਸ ਕਲਸ਼ ਯਾਤਰਾ ਵਿੱਚ ਪਹੁੰਚ ਕੇ ਮੱਥਾ ਟੇਕਿਆ ਤੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਅਯੋਧਿਆ ਤੋਂ ਆਏ ਇਹਨਾਂ ਅਕਸ਼ਿਤਾਂ ਨੂੰ ਘਰ ਘਰ ਪਹੁੰਚਾ ਕੇ ਅਯੋਧਿਆ ਵਿਖੇ ਹੋ ਰਹੇ ਸਮਾਗਮ ਲਈ ਸੱਦਾ ਦਿੱਤਾ ਜਾਵੇਗਾ। ਉਹਨਾਂ ਨਾਲ ਹੀ ਸਮੂਹ ਸ਼ਰਧਾਲੂਆਂ ਨੂੰ ਅਪੀਲ ਕੀਤੀ ਕਿ ਬਾਈ ਜਨਵਰੀ ਦਾ ਦਿਨ ਬਹੁਤ ਹੀ ਖਾਸ ਦਿਨ ਹੈ ਤੇ ਇਸ ਦਿਨ ਮਹਾ ਦੀਵਾਲੀ ਦੇ ਰੂਪ ਵਿੱਚ ਮਨਾਉਂਦੇ ਹੋਏ ਘਰ ਘਰ ਅਤੇ ਮੰਦਰਾਂ ਵਿੱਚ ਦੀਪਮਾਲਾ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਬਾਈ ਜਨਵਰੀ ਤੋਂ ਬਾਅਦ ਸਮੂਹ ਸ਼ਰਧਾਲੂ ਇੱਕ ਵਾਰ ਆਪਣੀ ਜ਼ਿੰਦਗੀ ਵਿੱਚ ਇਸ ਮੰਦਰ ਦੇ ਦਰਸ਼ਨ ਜ਼ਰੂਰ ਕਰਨ, ਕਿਉਂਕਿ ਇਸ ਮੰਦਰ ਦਾ ਚਾਰ ਸੌ ਛਿਆਨਵੇਂ ਸਾਲ ਬਾਅਦ ਨਿਰਮਾਣ ਹੋਇਆ ਹੈ ਤੇ ਭਗਵਾਨ ਸ਼੍ਰੀ ਰਾਮਚੰਦਰ ਇਸ ਮੰਦਰ ਵਿੱਚ ਵਿਰਾਜਮਾਨ ਹੋਣਗੇ।
ਅਯੋਧਿਆ ਦੇ ਵਿੱਚ ਭਗਵਾਨ ਰਾਮ ਲਲਾ ਦਾ ਜੋ ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਮੰਦਰ ਦੇ ਵਿੱਚ ਭਗਵਾਨ ਰਾਮ ਲਲਾ ਬਿਰਾਜਮਾਨ ਹੋਣ ਜਾ ਰਹੇ ਆ। ਭਗਵਾਨ ਰਾਮ ਲਲਾ ਦੀ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਚੱਲਣਾ ਹੈ। ਉਹਦੇ ਉਪਲਕਸ਼ ਦੇ ਵਿੱਚ ਅਯੋਧਿਆ ਤੋਂ ਪੂਜਿਤ ਅਕਸ਼ਤ ਆਏ ਹੈ। ਸਾਰੇ ਹਿੰਦੁਸਤਾਨ ਦੇ ਵਿੱਚ, ਸਾਰੇ ਵਿਸ਼ਵ ਦੇ ਵਿੱਚ ਭਗਵਾਨ ਰਾਮ ਲਲਾ ਵੱਲੋਂ ਇੱਕ ਨਿਮੰਤਰਣ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਲੈ ਕੇ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਰਾਮ ਭਗਤ ਘਰ ਘਰ ਜਾ ਕੇ ਨਿਮੰਤਰਣ ਪੱਤਰ ਦੇਣਗੇ, ਤਾਂ ਜੋ ਤਾਂ ਜੋ ਨਿਮੰਤਰਣ ਭਗਵਾਨ ਰਾਮ ਲਲਾ ਦਾ ਬਾਈ ਜਨਵਰੀ ਨੂੰ ਜੋ ਟੈਲੀਵਿਜ਼ਨ ਦੇ ਵਿੱਚ ਕਾਰਜਕ੍ਰਮ ਚੱਲਣਾ ਹੈ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਪ੍ਰਾਣ ਪ੍ਰਤਿਸ਼ਠਾ ਦਾ, ਉਹਦੇ ਵਿੱਚ ਸ਼ਾਮਲ ਹੋਈਏ। ਮੰਦਰਾਂ ਦੇ ਵਿੱਚ ਵੱਡੀਆਂ ਵੱਡੀਆਂ ਐਲਸੀਡੀਆਂ ਲਾ ਕੇ ਰਾਮ ਭਗਤ ਭਗਤਾਂ ਨੂੰ ਇਕੱਠੇ ਕਰਕੇ ਉੱਥੇ ਇਹ ਲਾਈਵ ਕਾਰਜਕ੍ਰਮ ਦਿਖਾਇਆ ਜਾਵੇ। ਉਸ ਤੋਂ ਬਾਅਦ ਇੱਕ ਦੀਵਾਲੀ, ਆਪਾਂ ਚੌਦਾਂ ਸਾਲ ਭਗਵਾਨ ਰਾਮ ਲਲਾ ਬਨਵਾਸ ਕੱਟ ਕੇ ਦੀਵਾਲੀ ਮਨਾਉਂਦੇ ਹਾਂ ਹਰ ਸਾਲ, ਇਹ ਮਹਾਨ ਦੀਵਾਲੀ ਮਨਾਉਣੀ ਆ। ਚਾਰ ਸੌ ਛਿਆਨਵੇਂ ਸਾਲ ਬਾਅਦ ਭਗਵਾਨ ਰਾਮ ਲਲਾ ਆਪਣੇ ਘਰ, ਆਪਣੇ ਮੰਦਰ ਦੇ ਵਿੱਚ ਬਿਰਾਜਮਾਨ ਹੋਣ ਜਾ ਰਹੇ ਆ। ਉਸ ਦਿਨ ਹਰ ਘਰ ਦੇ ਵਿੱਚ ਪੰਜ ਪੰਜ ਦੀਏ ਜਲਾਏ ਜਾਣ, ਪ੍ਰਭੂ ਰਾਮ ਨੂੰ ਯਾਦ ਕੀਤਾ ਜਾਵੇ, ਆਤਿਸ਼ਬਾਜ਼ੀ ਕੀਤੀ ਜਾਵੇ, ਆਪਣੇ ਘਰ ਦੇ ਵਿੱਚ ਸੁਵਿਧਾ ਅਨੁਸਾਰ ਲਾਈਟਿੰਗ ਕੀਤੀ ਜਾਵੇ। ਜੈ ਸ਼੍ਰੀ ਰਾਮ।
ਪ੍ਰਭੂ ਰਾਮ ਜੀ ਦੇ ਆਸ਼ੀਰਵਾਦ ਦੇ ਨਾਲ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਔਰ ਉਹਨਾਂ ਨੇ ਪ੍ਰਭੂ ਰਾਮ ਦਾ ਇੱਕ ਬਹੁਤ ਹੀ ਭਵਯ ਮੰਦਿਰ ਜੋ ਅਯੁੱਧਿਆ ਦੇ ਵਿੱਚ ਨਿਰਮਾਣ ਕਰਵਾਇਆ ਹੈ। ਅਸੀਂ ਉਹਨਾਂ ਨੂੰ ਇਸ ਇਸ ਕੀਤੇ ਵੱਡੇ ਉਪਰਾਲੇ ਦੀ ਹਿੰਦੂ ਸਮਾਜ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਰੇ ਹੀ ਸੱਜਣਾਂ ਨੂੰ, ਸਾਰੇ ਹੀ ਮਿੱਤਰਾਂ ਨੂੰ ਔਰ ਸਾਰੇ ਹੀ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਕਿ ਛੇ ਸੌ ਸਾਲ ਬਾਅਦ ਇਹ ਜੋ ਦਿਨ ਆਇਆ ਹੈ, ਇਸ ਨੂੰ ਆਪਾਂ ਬਾਈ ਜਨਵਰੀ ਨੂੰ ਦੀਵਾਲੀ ਦੇ ਰੂਪ ਦੇ ਵਿੱਚ ਮਨਾਈਏ ਔਰ ਇੱਕ ਭਵਯ ਦੀਵਾਲੀ ਜਿਹੜੀ ਬਾਈ ਜਨਵਰੀ ਨੂੰ ਮਨਾਉਣ ਜਾ ਰਹੇ ਹਾਂ, ਉਹ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਣੇ ਘਰ ਦੇ ਵਿੱਚ ਉਸ ਦਿਨ ਲਾਈਟਾਂ ਲਾਉਣ, ਪਟਾਕੇ ਚਲਾਉਣ ਔਰ ਇੱਦਾਂ ਦਾ ਤਿਉਹਾਰ ਬਣਿਆ ਬਣੇ ਕਿ ਦੁਨੀਆ ਦੇ ਵਿੱਚ ਇੱਕ ਇਤਿਹਾਸ ਬਣ ਕੇ ਰਹਿ ਜਾਵੇ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਬਾਈ ਤਰੀਕ ਤੋਂ ਬਾਅਦ ਆਪਾਂ ਜਿੱਦਾਂ ਵੀ ਸੁਵਿਧਾ ਦੇ ਅਨੁਸਾਰ ਹੋ ਸਕੇ ਪ੍ਰਭੂ ਰਾਮ ਦੇ ਉਸ ਮੰਦਿਰ ਦੇ ਦਰਸ਼ਨ ਕਰਨ ਜ਼ਰੂਰ ਜਾਈਏ। ਕਿਉਂ? ਕਿਉਂਕਿ ਇਹ ਸਾਡਾ ਸੁਭਾਗਿਆ ਹੈ ਕਿ ਸਾਡੀ ਆਪਣੀ ਰਹਿੰਦੀ ਜ਼ਿੰਦਗੀ ਦੇ ਵਿੱਚ ਪ੍ਰਭੂ ਰਾਮ ਦਾ ਮੰਦਿਰ ਬਣਿਆ ਹੈ। ਉਸ ਦੇ ਦਰਸ਼ਨ ਕਰਨਾ ਸਾਡੇ ਲਈ ਬਹੁਤ ਹੀ ਵੱਡਾ ਲਾਹੇਵੰਦ ਉਪਰਾਲਾ ਹੋਵੇਗਾ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜੋ ਬੰਦੇ ਨਹੀਂ ਵੀ ਜਾ ਸਕਦੇ, ਉਹਨਾਂ ਨੂੰ ਸਾਰੇ ਆਪਾਂ ਇਕੱਠਿਆਂ ਕਰਕੇ ਪ੍ਰਭੂ ਰਾਮ ਦੇ ਉਸ ਮੰਦਿਰ ਦੇ ਦਰਸ਼ਨ ਕਰਾਈਏ, ਤਾਂ ਜੋ ਪ੍ਰਭੂ ਰਾਮ ਦੇ ਚਰਨਾਂ ਦੇ ਵਿੱਚ ਸਾਡਾ ਵੀ ਇੱਕ ਤਿਲ ਫੁੱਲ ਚੜ੍ਹਾਈ ਹੋ ਸਕੇ, ਚੜ੍ਹਾ ਸਕੀਏ। ਔਰ ਮੈਂ ਸਭ ਨੂੰ ਬੇਨਤੀ ਕਰਦਾ ਕਿ ਇਸ ਇਸ ਉਪਰਾਲੇ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਜਿਨ੍ਹਾਂ ਨੇ ਵੀ ਆਪਣਾ ਥੋੜ੍ਹਾ ਥੋੜ੍ਹਾ ਯੋਗਦਾਨ ਵੀ ਇਸ ਮੰਦਿਰ ਦੇ ਪ੍ਰਤੀ ਪਾਇਆ ਹੈ, ਜੋ ਛੇ ਸੌ ਸਾਲ ਬਾਅਦ ਇੰਨੀਆਂ ਕੁਰਬਾਨੀਆਂ ਦੇਣ ਤੋਂ ਬਾਅਦ ਇਹ ਮੰਦਿਰ ਬਣਿਆ ਹੈ। ਸਾਰੇ ਹੀ ਸਮਾਜ ਨੂੰ, ਸਨਾਤਨ ਧਰਮ ਦੇ ਮੰਨਣ ਵਾਲਿਆਂ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।